ਦੂਜੇ ਨਾਲ ਰਹਿਣਾ, ਇਹੀ ਸਾਡੇ ਵਾਸਤੇ ਸਾਰੇ ਧਰਮਾਂ ਨੇ ਸਿਖਾਇਆ, ਚਾਹੇ ਕੋਈ ਵੀ ਹੈ, ਚਾਹੇ ਹਿੰਦੂ ਧਰਮ ਹੈ, ਮੁਸਲਿਮ ਧਰਮ ਹੈ, ਈਸਾਈ ਹੈ ਜਾਂ ਸਿੱਖ ਧਰਮ ਹੈ। ਉਹ ਤਾਂ ਸਿੱਖ ਧਰਮ ਤਾਂ ਇਹ ਕਿ ਇੱਕ ਓੰਕਾਰ ਵੀ ਇੱਕ ਦੇ ਵਿੱਚ ਹੀ ਸਾਰਾ ਕੁਝ ਵਸਦਾ। ਪਰ ਕਿਤੇ ਨਾ ਕਿਤੇ ਸਾਡੀਆਂ ਆਪਣੀਆਂ ਨਿੱਜੀ ਖੁਆਇਸ਼ਾਂ, ਜਿਨ੍ਹਾਂ ਕਰਕੇ ਬਹੁਤ ਸਾਰਾ ਜਿਹੜਾ ਹੁਣ ਸਾਡੀ ਭੈਣ ਗੁਰਸ਼ਰਨ ਕੌਰ ਰੰਧਾਵਾ ਵੀ ਕਹਿ ਕੇ ਗਏ ਨੇ ਕਿ ਅਸੀਂ ਆਪਦੇ ਨਿੱਜੀ ਹਿੱਤਾਂ ਵਾਸਤੇ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਆਵਾਮ ਦਾ ਕਰਦੇ ਹਾਂ। ਪਿਛਲੇ ਦਿਨੀਂ ਜੋ ਪਹਿਲਗਾਮ ਦੇ ਵਿੱਚ ਜੋ ਘਟਨਾ ਹੋਈ, ਸਾਡੇ 30-35 ਪਰਿਵਾਰ ਨੇ ਜਿਹੜੇ ਉਹਨਾਂ ਦੀ ਜਾਨ ਗਈ, ਉਹ ਇੱਕ ਕਤਲੇਆਮ ਸੀ। ਉਹਨਾਂ ਨੂੰ ਅਸੀਂ ਸਾਡੇ ਬੱਚਿਆਂ ਨੂੰ, ਭੈਣ, ਬਾਕੀ ਪਾਰਟੀਆਂ ਹੁੰਦੀਆਂ ਨੇ ਤੇ ਮਾਤੜ ਭਾਸ਼ਣ ਦੇ ਕੇ ਵੀ ਲੰਘ ਜਾਂਦੇ ਆ। ਮੈਂ ਚਾਹੁੰਦਾ ਕਿ ਰਾਮ ਜੀ ਨੇ ਉਹਨਾਂ ਨੂੰ ਬੱਚਿਆਂ ਦੇ ਹਿੱਤ ਵਾਸਤੇ ਯਾਦ ਕੀਤਾ ਹੈ। ਕੋਈ ਇਹਨਾਂ ਦੇ ਨਾਂ ਤੇ ਕੋਈ ਲਾਇਬ੍ਰੇਰੀ ਹੈ ਜਿਹੜੀ ਸਮਾਣੇ ਦੇ ਵਿੱਚ, ਤਾਂ ਕਿ ਬੱਚੇ ਉੱਥੇ ਜਿਨ੍ਹਾਂ ਨੇ ਕੋਈ ਪੜ੍ਹਨਾ ਹੈ, ਕਿਸੇ ਨੇ ਕੋਈ IAS, PCS ਕਰਨੀ ਹੈ, ਉਹ ਉੱਥੇ ਆ ਕੇ ਆਰਾਮ ਨਾਲ ਬੈਠ ਸਕਣ। ਉਹਨਾਂ ਵਾਸਤੇ ਕੋਈ ਨਾ ਕੋਈ ਲਾਇਬ੍ਰੇਰੀ ਹੋਣੀ ਚਾਹੀਦੀ ਹੈ। ਔਰ ਜਾਂ ਕਾਲਜ ਦੇ ਵਿੱਚ ਕੋਈ ਕੁਝ ਵੀ ਬਣੇ ਤਾਂ ਉੱਥੇ ਭਗਵਾਨ ਪਰਸ਼ੂਰਾਮ ਜੀ ਦੇ ਨਾਂ ਤੇ, ਜਾਂ ਕਿਤੇ ਸਕੂਲ 'ਚ ਜਾਂ ਕਿਤੇ ਵੀ ਜਾਣੀ ਉਹਨਾਂ ਦੇ ਨਾਂ ਤੇ ਕੁਝ ਨਾ ਕੁਝ ਜਿਹੜਾ ਹੋਣਾ ਚਾਹੀਦਾ ਹੈ। ਸੋ ਮੇਰੀ ਕੋਸ਼ਿਸ਼ ਹੈ ਕਿ ਦੇਖੋ, ਨਾ ਅਸੀਂ ਸਾਰੀ ਉਮਰ ਧਰਮਸ਼ਾਲਾ ਬਣਾ ਸਕਦੇ ਹਾਂ, ਨਾ ਅਸੀਂ ਹੋਰ ਕੰਮ ਕਰ ਸਕਦੇ ਹਾਂ। ਕੰਮ ਉਹ ਕਰਨ ਦਾ ਫਾਇਦਾ ਹੈ ਜਿਹੜਾ ਹਾਂ ਵਾਕਈ ਅਸੀਂ ਤਾਂ ਸਾਰਾ ਕੁਝ ਹੀ ਕਰਾਂਗੇ, ਫੰਡ ਵੀ ਦੇਵਾਂਗੇ, ਸਾਰਾ ਕੁਝ ਹੀ ਕਰਾਂਗੇ। ਆਉਣ ਵਾਲੇ ਸਮੇਂ 'ਚ ਤੁਹਾਨੂੰ ਆਪ ਹੀ ਜੋਸ਼ੀ ਜੀ ਪਤਾ ਲੱਗਣਾ, ਮੈਂ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਨਹੀਂ ਜਾਣਾ, ਬਿਲਕੁਲ ਕਰਕੇ ਦਿਖਾਵਾਂਗੇ। ਆਉਣ ਵਾਲੇ ਸਮੇਂ 'ਚ ਜਲਦੀ ਕੋਸ਼ਿਸ਼ ਹੈ ਸਾਡੀ ਇਸ ਸਾਲ ਦੇ ਵਿੱਚ ਹੀ ਭਗਵਾਨ ਪਰਸ਼ੂਰਾਮ ਜੀ ਦਾ ਬ੍ਰਾਹਮਣ ਸਮਾਜ ਨੂੰ ਸਾਡਾ ਜਿੰਨਾ ਹੈਗਾ, ਉਹਨਾਂ ਨੂੰ ਵੀ ਫਖਰ ਹੋਵੇ ਕਿ ਹਾਂ, ਵਾਕਈ ਜੋ ਹੋਇਆ ਬਹੁਤ ਅੱਛਾ ਹੋਇਆ। ਉਹ ਜਦੋਂ ਕਰਾਂਗੇ ਉਦੋਂ ਤੁਹਾਨੂੰ ਪਤਾ ਲੱਗੂ। ਇੱਕ ਮੇਰੀ ਬੇਨਤੀ ਹੋਰ ਹੈ ਕਿ ਪਿਛਲੇ ਦਿਨੀਂ ਵੀ ਮੇਰੇ ਲਵੇ ਸ਼ਾਇਦ ਪ੍ਰਦੀਪ ਸ਼ਰਮਾ ਜਾਂ ਸ਼ਾਇਦ ਕੋਈ ਆਇਆ ਸੀਗਾ, ਜਿਹੜੇ ਕਹਿੰਦੇ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਮੂਰਤੀ ਆ ਉਹਦੀ ਸਥਾਪਨਾ ਕਰਨੀ ਆ ਟੀ ਪੁਆਇੰਟ ਤੇ। ਹਾਂ, ਪਰ ਮੈਨੂੰ ਜੇ ਕੋਈ ਪਾਸ ਹੋਇਆ ਹੋਇਆ ਮੈਨੂੰ ਦਿਓ, ਉਹਦਾ ਕੋਈ ਲੈਟਰ ਦਿਓ, ਆਪਾਂ ਉੱਥੇ ਜਗ੍ਹਾ ਬਣਾ ਕੇ ਕਿਤੇ ਨਾ ਕਿਤੇ ਭਗਵਾਨ ਪਰਸ਼ੂਰਾਮ ਜੀ ਦੀ ਜਿਹੜੀ ਪਵਿੱਤਰ ਮੂਰਤੀ ਆ ਉਹਨੂੰ ਉੱਥੇ ਸਥਾਪਿਤ ਕਰੀਏ। ਕਿਉਂ? ਪਰਮਿਸ਼ਨ ਹੋਣੀ ਜ਼ਰੂਰੀ ਹੈ। ਜੇ ਪਰਮਿਸ਼ਨ ਹੈ ਤਾਂ ਮੈਨੂੰ ਦਿਓ, ਆਪਾਂ ਬਹੁਤ ਵਧੀਆ ਸਲੀਕੇ ਨਾਲ ਉੱਥੇ ਆਪਾਂ ਭਗਵਾਨ ਪਰਸ਼ੂਰਾਮ ਜੀ ਦੀ ਜਿਹੜੀ ਮੂਰਤੀ ਆ ਉਹਨੂੰ ਸਥਾਪਿਤ ਕਰੀਏ। ਬਾਕੀ ਮੈਂ ਤਾਂ ਤੁਹਾਡਾ ਆਪਦਾ ਸਾਰਾ ਤੁਹਾਡਾ ਭਰਾ, ਛੋਟਾ ਵੱਡਾ, ਸੋ ਮੈਂ ਤਾਂ ਹਮੇਸ਼ਾ ਤੁਹਾਡੇ ਦੇ ਵਿੱਚ ਹੀ ਹਾਂ। ਔਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਪੈਸਾ ਲਾਈਏ ਉਹਦਾ ਪਤਾ ਲੱਗੇ ਕਿ ਹਾਂ, ਇਹ ਆਵਾਮ ਨੂੰ ਫਾਇਦਾ ਹੋ ਰਿਹਾ।
ਕਿ ਕਿਉਂਕਿ ਇਹੋ ਜਿਹੀ ਜਗ੍ਹਾ ਨਾ ਬਣਾ ਦਈਏ ਵੀ ਜਿੱਥੇ ਲੰਗਰ ਖਾ ਕੇ ਮੁੜਦੇ ਹੋਈਏ, ਉਹ ਚੀਜ਼ ਬਣਾਈਏ ਜਿਹਦਾ ਵੀ ਹਾਂ ਪਤਾ ਲੱਗੇ ਕਿ ਹਾਂ ਵਾਕਈ ਇਹ ਫਾਇਦੇ ਵਾਲੀ ਚੀਜ਼ ਹੈ। ਸੋ ਲਾਇਬ੍ਰੇਰੀ ਬਣਾਵਾਂਗੇ, ਉਹ ਆਪਾਂ ਰਾਏ ਕਰ ਲਾਂਗੇ ਕਿੱਥੇ ਬਣਾਉਣੀ ਹੈ, ਕੀ ਗੱਲਬਾਤ ਹੈ, ਉਹ ਸਾਰਾ ਆਪਾਂ ਰਲ ਮਿਲ ਕੇ। ਸੋ ਦੁਬਾਰਾ ਫਿਰ ਸਾਰੀ ਸੰਗਤ ਨੂੰ ਭਗਵਾਨ ਪਰਸ਼ੂਰਾਮ ਜੀ ਦੇ ਅੱਜ ਦੇ ਇਸ ਪਵਿੱਤਰ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਬਾਦ ਰੱਖੇ ਔਰ ਜੋ ਵੀ ਅਸੀਂ ਕਦਮ ਪੱਟੀਏ ਉਹ ਪੰਜਾਬ ਦੇ ਭਲੇ ਲਈ, ਪੰਜਾਬ ਦੇ ਹਿੱਤ ਲਈ, ਔਰ ਸਾਰਿਆਂ ਦੇ ਰਲ ਮਿਲ ਕੇ ਰਹਿਣਾ ਸਭ ਤੋਂ ਵੱਡੀ ਗੱਲ ਹੈ। ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਰਲ ਮਿਲ ਕੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਧੰਨਵਾਦ।
ਸਰਵਣ ਸਿੰਘ ਜੀ, ਸਵਰਨ ਸਿੰਘ ਜੀ ਗੜਮੱਲਾ, ਮੀਤ ਪ੍ਰਧਾਨ ਜੀ ਗੁਰਮੀਤ ਸਿੰਘ ਬੱਗਾ ਜੀ, ਸਰਬਜੀਤ ਸੋਨੀ ਜੀ, ਸੁਖਵਿੰਦਰ ਸਿੰਘ ਜੀ ਠੇਕੇਦਾਰ, ਉਹਨਾਂ ਦੇ ਚਰਨ ਸਨਮਾਨ ਲੈ ਲੈਣ। ਵਿਕਾਸ ਸੋਨੂ ਜੀ ਜੋ ਸਾਡੇ ਚਰਨ ਲੈ ਲੈਣ ਤੇ ਪੰਮੀ ਜੀ। ਦੇ ਜੀ, ਵਿਜੇ ਜੀ ਚੜ੍ਹਦੀ ਕਲਾ ਡਾਕਟਰ ਸਾਹਿਬ।
ਹਾਂ, ਆਪਣੇ ਦੋਸਤ।
ਦਿਹਾੜੇ ਤੇ ਆਪਾਂ ਇਕੱਠੇ ਹੋਏ ਹਾਂ। ਦਿਹਾੜੇ ਤੇ ਸਮਾਣਾ ਵਿਖੇ ਸਾਰੇ ਉਹਨਾਂ ਦਾ ਹਰ ਸਾਲ ਦੀ ਤਰ੍ਹਾਂ ਦਿਨ ਮਨਾਉਣ ਦੇ ਲਈ ਇਕੱਠੇ ਹਾਂ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਲੱਖ ਲੱਖ ਮੁਬਾਰਕਬਾਦ ਦਿੰਦੀ ਹਾਂ ਤੇ ਨਾਲ ਹੀ ਸਾਰੀ ਹੀ ਕਮੇਟੀ ਦਾ, ਪ੍ਰਧਾਨ ਜੀ ਦਾ ਤੇ ਸਮੁੱਚੀ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਭਗਵਾਨ ਦੇ ਦਿਨ ਤੇ ਜੋ ਅੱਜ ਸੰਗਤਾਂ ਸਾਰੀਆਂ ਇੱਥੇ ਪਹੁੰਚੀਆਂ ਨੇ, ਉਹਨਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਤੇ ਇਕੱਠੇ ਇਸ ਦਿਨ ਨੂੰ ਮਨਾਉਣ ਦਾ ਮੌਕਾ ਦਿੱਤਾ। ਜੋ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਜੋ ਅੱਜ ਦੇ ਜੀਵਨ 'ਚ ਆਪਾਂ ਸਾਰੇ ਜਾਣਦੇ ਹਾਂ, ਜੋ ਹੁਣੇ ਅਤਵਾਇਆ, ਪਰ ਆਪਾਂ ਉਹਨਾਂ ਨੇ ਜੋ ਇਸ ਸਮਾਜ ਨੂੰ, ਆਪਾਂ ਇੱਥੇ ਅੱਜ ਇੱਕ ਆਧੁਨਿਕ ਯੁੱਗ ਦੇ ਵਿੱਚ ਬੈਠੇ ਹਾਂ, ਕਿਸ ਤਰ੍ਹਾਂ ਉਹ ਪੁਰਾਣਾ ਇਤਿਹਾਸ ਫਰੋਲ ਕੇ ਦੇਖੋ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਬੱਚਿਆਂ ਨੂੰ ਆਪਾਂ ਦੱਸ ਕੇ ਅਜਿਹੇ ਦਿਨ ਮਨਾਈਏ, ਤਾਂ ਹੀ ਮੈਂ ਸਮਝਦੀ ਹੁੰਦੀ ਹਾਂ ਕਿ ਅਜਿਹੇ ਦਿਨ ਮਨਾਉਣ ਦਾ ਫਾਇਦਾ ਹੈ। ਜੋ ਉਹਨਾਂ ਨੇ ਪਾਪ ਦਾ ਨਾਸ ਕਰਕੇ ਇਸ ਸਮਾਜ ਨੂੰ ਅੱਜ ਇੱਕ ਇੱਥੇ ਲਿਆ ਕੇ ਖੜ੍ਹਾ ਕੀਤਾ, ਕਿੱਡੀ ਤਰੱਕੀ ਇਸ ਸਮਾਜ ਨੇ ਕੀਤੀ, ਦੁਨੀਆ ਨੇ ਕੀਤੀ, ਆਪਣੇ ਦੇਸ਼ ਨੇ ਕੀਤੀ। ਮੈਂ ਤਾਂ ਅੱਜ ਇੱਕੋ ਹੀ ਸੰਦੇਸ਼ ਦੇ ਕੇ ਤੁਹਾਨੂੰ ਸਾਰਿਆਂ ਨੂੰ ਆਪਣੀ ਗੱਲ ਖਤਮ ਕਰੂੰਗੀ ਕਿ ਜੋ ਤਾਕਤਾਂ ਸਾਡੇ ਦੇਸ਼ ਨੂੰ ਤੋੜਨ ਦੇ ਲਈ ਲੱਗੀਆਂ ਨੇ, ਕਿਰਪਾ ਕਰਕੇ ਇਕੱਠੇ ਹੋ ਜਾਓ। ਇਸ ਦੇਸ਼ ਨੂੰ ਇਕੱਠਾ ਕਰਕੇ ਹਰ ਇੱਕ ਇਨਸਾਨ ਨੂੰ, ਉਹ ਪਹਿਲਾਂ ਇਨਸਾਨੀਅਤ ਹੋਵੇ, ਫਿਰ ਕੁਛ ਹੋਵੇ, ਧਰਮ ਦੀਆਂ ਵੰਡੀਆਂ ਨਾ ਪਾਈਆਂ ਜਾਣ। ਬਸ ਅੱਜ ਦਾ ਇਹੀ ਸੰਦੇਸ਼ ਤੁਹਾਨੂੰ ਦੇਵਾਂਗੀ ਕਿ ਇਹ ਰੱਬ ਦੇ ਬਣਾਏ ਸਾਰੇ ਇਨਸਾਨ ਤੇ ਆਪਾਂ ਇਸ ਆਪਣੇ ਦੇਸ਼ ਦੀ, ਆਪਣੇ ਸੂਬੇ ਦੀ, ਆਪਣੇ ਸਮਾਜ ਦੀ ਤਰੱਕੀ ਦੇ ਵੱਲ ਸਾਰੇ ਯੋਗਦਾਨ ਪਾਈਏ, ਉਹਦੇ ਵਿੱਚ ਸ਼ਮੂਲੀਅਤ ਕਰੀਏ। ਸ਼ਬਦ ਉੱਚੇ ਨੀਵੇਂ ਕਹੇ ਗਏ ਹੋਣ, ਮਾਫੀ ਚਾਹੁੰਦੀ ਹਾਂ ਸਭ ਦਾ।
ਸਮਾਣਾ ਦੀਪੂ ਬਾਲੀ ਜੀ, ਰੀਸ਼ੂ, ਬਹੁਤ ਬਹੁਤ ਸਵਾਗਤ ਹੈ। ਦੀਪ ਮੈਂਬਰ ਸਾਹਿਬਾਨ ਸਾਡੇ ਸਪਾਂਸਰ ਨੇ, ਪ੍ਰੇਮ ਜੀ ਬਧਵਾ, ਪੁਰਸ਼ੋਤਮ ਕੌਸ਼ਿਕ ਜੀ, ਫਤਿਹਪੁਰੀਆ ਸਾਹਿਬ, ਜਵੰਦਾ ਜੀ।
ਫੇਰ ਯਾਰ
ਕੀ ਕਰ ਰਿਹਾ ਹੈ? ਉਹ ਤਾਂ ਮੈਂ ਥੋੜੀ ਕਹਿ ਰਿਹਾ ਜੀ। ਕੋਈ ਯਾਰ ਸਾਰੀ। ਹਾਂਜੀ, ਇੱਧਰ ਵੇਖੋ।
ਮੈਂ ਸਾਡੇ ਤੇ ਪਹੁੰਚਣ ਸਟੇਜ ਛੱਡ ਕੇ ਜਾ ਰਹੇ ਹਾਂ।
ਡਾਕਟਰ ਸ਼ਾਮ ਲਾਲ ਜੀ, ਉਹ ਵੀ ਆ ਜਾਣ ਸਟੇਜ ਤੇ।
ਹਾਂਜੀ।
ਨੇ। ਮਦਨ ਮਿੱਤਲ ਜੀ, ਪੰਮੀ ਜੀ,
ਇੱਕ
ਭਟਕ ਜੀ, ਉਹ ਤਾਂ ਨਾਲ ਹੀ ਖੜੇ ਨੇ, ਕਰਨ ਵਾਲੇ ਚੱਲੇ। ਸਾਡੇ ਸ਼ਾਹੀ ਉਹਨਾਂ ਦੇ ਮੈਂਬਰ ਸਾਹਿਬਾਨ, ਹਮਾਰਾ ਕਲੱਬ ਦੇ ਪ੍ਰਧਾਨ ਕਮਲੇਸ਼ ਗਰਗ ਜੀ, ਉਹਨਾਂ ਸੁਭਾਸ਼ ਵਰਮਾ ਜੀ, ਪਵਨ ਜੀ, ਸਾਡੇ ਸ਼ਰਮਾ ਜੀ, ਜੱਸੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਜੀ ਆਇਆਂ, ਸਨਮਾਨ ਮਾਣ ਹੋ ਰਿਹਾ।
ਸ਼੍ਰੀ ਗੁਰਪ੍ਰਸਾਦ ਸ਼ਰਮਾ ਜੀ, ਦਰਸ਼ਨ ਜੀ, ਆਸ਼ੂ ਸ਼ਰਮਾ ਜੀ, ਪ੍ਰਭੂ ਜੀ, ਡਾਕਟਰ ਵਿਜੇ।